Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਅਰਦਾਸ ਕਿ ਤੁਸੀਂ ਜਿੱਥੇ ਕਿਤੇ ਹੋਵੋਗੇ ਚੜ੍ਹਦੀ ਕਲਾ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਅੱਜ ਇੱਕ ਖਾਸ ਕਿਤਾਬ ਆਪ ਜੀ ਦੇ ਰੂਬਰੂ ਲੈ ਕੇ ਆਇਆ। ਇੱਕ ਬੜਾ ਸੁੰਦਰ ਬਚਨ ਹੈ ਕਿ ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਕਿਤਾਬ ਹੈ ਕਰਤਾਰਪੁਰ ਦਾ ਵਿਰਸਾ। ਲੇਖਕ ਨੇ ਪ੍ਰਿਥੀਪਾਲ ਸਿੰਘ ਕਪੂਰ, ਪ੍ਰਕਾਸ਼ਕ ਨੇ ਸਿੰਘ ਬ੍ਰਦਰਸ ਅੰਮ੍ਰਿਤਸਰ। ਪਹਿਲਾ ਐਡੀਸ਼ਨ ਪ੍ਰਕਾਸ਼ਿਤ ਹੋਇਆ ਹੈ ਮਾਰਚ ਵੀਹ ਸੌ ਇੱਕੀ ਦੇ ਵਿੱਚ। ਕਿਤਾਬ ਦੇ ਕੁੱਲ ਪੰਨੇ ਨੇ ਇੱਕ ਸੌ ਚਾਰ ਤੇ ਕਿਤਾਬ ਦੇ ਵਿੱਚ ਜੋ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕੀਤੀ ਗਈ ਹੈ ਉਹ ਹੈ ਅੱਠ। ਸੋ ਇਹ ਕਿਤਾਬ ਖਾਸ ਕਿਉਂ ਹੈ? ਕਿਉਂਕਿ ਇਹ ਕਰਤਾਰਪੁਰ ਦੇ ਵਿਰਸੇ ਨੂੰ ਰੂਹਾਨੀਅਤ ਦੇ ਪੱਖ ਤੋਂ ਤੇ ਇਤਿਹਾਸਕ ਪੱਖ ਤੋਂ ਤੇ ਮੌਜੂਦਾ ਸਥਿਤੀ ਦੇ ਸੰਦਰਭ ਦੇ ਵਿੱਚੋਂ ਬਹੁਤ ਹੀ ਖੂਬਸੂਰਤੀ ਦੇ ਨਾਲ ਪੇਸ਼ ਕਰਦੀ ਹੈ। ਖੂਬਸੂਰਤੀ ਦੇ ਨਾਲ ਸਾਨੂੰ ਉਸ ਵਿਰਸੇ, ਵਿਰਾਸਤ ਔਰ ਸੱਭਿਆਚਾਰ ਦੇ ਰੂਬਰੂ ਕਰਦੀ ਹੈ। ਕਿਤਾਬ ਦੀ ਆਰੰਭਤਾ ਕਰਤਾਰਪੁਰ ਆਗਮਨ ਤੋਂ ਹੁੰਦੀ ਹੈ, ਜਿੱਥੇ ਭਾਈ ਗੁਰਦਾਸ ਜੀ ਦੀ ਵਾਰ ਪਹਿਲੀ ਦੀ ਪੌੜੀ ਅਠੱਤੀਵੀਂ ਦਾ ਜ਼ਿਕਰ ਹੈ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ, ਉਲਟੀ ਗੰਗ ਵਹਾਇਓਨ, ਗੁਰ ਅੰਗਦ ਸਿਰ ਉੱਪਰ ਧਾਰਾ, ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਿਸਿਆਰਾ, ਬਾਣੀ ਮੁਖੋਂ ਉਚਾਰੀਐ, ਹੋਏ ਰੁਸ਼ਨਾਈ ਮਿਟੇ ਅੰਧਿਆਰਾ, ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉੱਠੇ ਧੁਨਕਾਰਾ। ਤੇ ਇਸ ਤਰ੍ਹਾਂ ਇਹ ਕਿਤਾਬ ਦੀ ਆਰੰਭਤਾ ਹੁੰਦੀ ਹੈ ਭਾਈ ਗੁਰਦਾਸ ਜੀ ਤੋਂ। ਫਿਰ ਮੁੱਖ ਬੰਦ ਤੇ ਆਭਾਰ ਹੈ, ਫਿਰ ਪ੍ਰਵੇਸ਼ਿਕਾ ਹੈ, ਫਿਰ ਬਾਬਾਣੀਆਂ ਕਹਾਣੀਆਂ, ਸਿੱਖ ਇਤਿਹਾਸ ਦੀਆਂ ਕੁਝ ਅਜਿਹੀਆਂ ਕਹਾਣੀਆਂ ਕਥਾ ਦੇ ਨਾਲ ਆਪ ਜੀ ਨੂੰ ਜੋੜਿਆ ਗਿਆ ਜੋ ਕਰਤਾਰਪੁਰ ਦੇ ਨਾਲ ਸੰਬੰਧਿਤ ਨੇ। ਫਿਰ ਕਰਤਾਰਪੁਰ ਸੰਤਨ, ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ, ਇਹ ਇਤਿਹਾਸਕ ਪਰਿਪੇਖ ਤੋਂ ਇਸ ਵਿਸ਼ੇ ਨੂੰ ਬਾਖੂਬੀ ਪੇਸ਼ ਕੀਤਾ ਗਿਆ। ਉਹਦੇ ਬਾਅਦ ਕਰਤਾਰਪੁਰ ਵਸਾਉਣਾ, ਵਿਚਾਰ ਤੋਂ ਦੈਵੀ ਬਸਤੀ ਤੱਕ, ਕਿਵੇਂ ਇਹ ਵਿਚਾਰ ਆਇਆ ਤੇ ਕਿਵੇਂ ਇਸ ਸਥਾਨ ਨੂੰ ਸੰਸਾਰ ਵਿੱਚ ਪ੍ਰਗਟ ਕੀਤਾ ਗਿਆ। ਫਿਰ ਜ਼ਿਕਰ ਹੈ ਕਿ ਕਰਤਾਰਪੁਰ ਦਾ ਵਿਰਸਾ ਕੀ ਹੈ। ਕਰਤਾਰਪੁਰ ਦੇ ਵਿਰਸੇ ਦੀ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਉੱਥੋਂ ਦੀ ਜੋ ਰੂਪ ਰੇਖਾ ਸੀਗਾ ਜਾਂ ਉੱਥੋਂ ਦੀ ਜੀਵਨ ਜਾਂਚ ਜਾਂ ਉੱਥੋਂ ਦੀ ਘਾੜਤ ਗੁਰੂ ਸਾਹਿਬਾਨ ਨੇ ਕਿਵੇਂ ਕੀਤੀ, ਉਹਨੂੰ ਫਿਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਮਿਸਾਲ ਦੇ ਤੌਰ ਤੇ ਅਮਲੀ ਜੀਵਨ ਕਿਰਿਆ ਦੀ ਗੱਲ ਕਰੀਏ ਕਰਤਾਰਪੁਰ ਦੇ ਵਿਰਸੇ ਵਿੱਚ ਤਾਂ ਉਹ ਤਿੰਨ ਹਿੱਸਿਆਂ ਵਿੱਚ ਹੈ: ਸੰਗਤ, ਸੇਵਾ, ਸੇਵਾ ਦੇ ਨਾਲ ਕਾਰ ਸੇਵਾ ਹੈ ਤੇ ਲੰਗਰ ਦੀ ਪ੍ਰਥਾ ਕਰਤਾਰਪੁਰ ਤੋਂ ਆਰੰਭ ਹੁੰਦੀ ਹੈ। ਦੂਜੇ ਨੰਬਰ ਤੇ ਜ਼ਿਕਰ ਹੈ ਕਿ ਕਰਤਾਰਪੁਰ ਦੀ ਸੰਯੁਕਤ ਜੀਵਨ ਜਾਂਚ, ਉਹਦੇ ਵਿੱਚ ਹੈ ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਛਕਣ ਦਾ ਉਪਦੇਸ਼ ਜੋ ਗੁਰੂ ਸਾਹਿਬ ਨੇ ਦਿੱਤਾ, ਉਹਨੂੰ ਅਮਲੀ ਤੌਰ ਤੇ ਕਰਤਾਰਪੁਰ ਦੀ ਧਰਤੀ ਉੱਤੇ ਕਰਕੇ ਦਿਖਾਇਆ। ਤਾਂ ਹੀ ਕਰਤਾਰਪੁਰ ਨੂੰ ਗੁਰੂ ਸੱਚੇ ਪਾਤਸ਼ਾਹ ਗੁਰੂ ਬਾਬੇ ਨਾਨਕ ਦੀ ਜਿਹੜੀ ਹੈ ਕਰਮ ਭੂਮੀ ਵਜੋਂ ਵੀ ਜਾਣਿਆ ਜਾਂਦਾ। ਤੀਸਰੇ ਨੰਬਰ ਤੇ ਹੈ ਕਰਤਾਰਪੁਰ ਦੀਆਂ ਪ੍ਰਮੁੱਖ ਇਤਿਹਾਸਕ ਘਟਨਾਵਾਂ। ਇਹਨਾਂ ਵਿੱਚ ਤਿੰਨ ਅਹਿਮ ਘਟਨਾਵਾਂ ਨੇ। ਪਹਿਲੀ ਹੈ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮਾਤਾ ਪਿਤਾ ਦਾ ਚਲਾਣਾ, ਦੂਜੇ ਨੰਬਰ ਤੇ ਹੈ ਭਾਈ ਮਰਦਾਨਾ ਜੀ ਦਾ ਚਲਾਣਾ ਤੇ ਤੀਜੇ ਨੰਬਰ ਤੇ ਹੈ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸੱਚਖੰਡ ਗਮਨ, ਪਰਲੋਕ ਗਮਨ ਦਾ ਜ਼ਿਕਰ।
ਉਹਦੇ ਬਾਅਦ ਹੈ ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਤੇ ਫਿਰ ਹੈ ਕਰਤਾਰਪੁਰ Dera Baba Nanak ਲਾਂਘੇ ਦੀ ਵਿਥਿਆ, ਕਿਉਂਕਿ ਸੰਨ ਸੰਤਾਲੀ ਤੋਂ ਬਾਅਦ ਇੱਕ ਲੰਮਾ ਸਮਾਂ ਬਹੁਤ ਜੱਦੋ ਜਹਿਦ ਹੁੰਦੀ ਰਹੀ। Dera Baba Nanak ਤੋਂ ਦੂਰਬੀਨ ਦੇ ਰਾਹੀਂ ਕਰਤਾਰਪੁਰ ਦੇ ਦਰਸ਼ਨ ਦੀਦਾਰੇ ਸੰਗਤਾਂ ਕਰਦੀਆਂ ਸਨ ਤੇ ਅਰਦਾਸ ਹੁੰਦੀ ਸੀ ਵੀ ਖੁੱਲ੍ਹੇ ਲਾਂਘੇ ਜਿਹੜੇ ਨੇ ਉਹ ਬਖਸ਼ਿਸ਼ ਹੋਣ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤਾਂ ਦੋਹਾਂ ਸਰਕਾਰਾਂ ਦੀ ਹਿੰਮਤ ਜਾਂ ਕੋਸ਼ਿਸ਼ ਸਦਕਾ ਇਹ Kartarpur Corridor ਸਥਾਪਿਤ ਹੋਇਆ ਤੇ ਖੁੱਲ੍ਹੇ ਲਾਂਘੇ ਜਿਹੜੇ ਨੇ ਉਹ ਸੰਗਤਾਂ ਦੇ ਵਾਸਤੇ ਸੌਖੇ ਹੋਏ। ਉਸ ਤੋਂ ਬਾਅਦ ਅੰਤਿਕਾ ਦੇ ਵਿੱਚ ਬਹੁਤ ਖੂਬਸੂਰਤ ਜ਼ਿਕਰ ਹੈ ਕਿ ਗੁਰੂ ਸਾਹਿਬਾਨ ਨੇ ਜੋ ਨਗਰ ਆਪਣੇ ਹੱਥੀਂ ਵਸਾਏ, ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਉਹ ਵੇਰਵਾ ਹੂਬਹੂ ਪ੍ਰਕਾਸ਼ਿਤ ਕੀਤਾ। ਆਖਰ ਦੇ ਵਿੱਚ ਮਰਹੂਮ ਸ਼ਾਇਰ ਸੁਰਜੀਤ ਪਾਤਰ ਦਾ ਗੀਤ ਹੈ ਲਾਂਘੇ ਦਾ ਗੀਤ, ਤੇ ਫਿਰ ਪੁਸਤਕ ਪੁਸਤਕਾਂ ਵਾਲੀ ਜਿਹੜੀ ਹੈ ਉਹ ਤੋਂ ਬਾਅਦ ਕਿਤਾਬ ਸਮਾਪਤ ਹੁੰਦੀ ਹੈ। ਇੱਕ ਸੌ ਚਾਰ ਪੰਨਿਆਂ ਦੀ ਕਿਤਾਬ ਦੇ ਵਿੱਚ ਕਰਤਾਰਪੁਰ ਦੀ ਰੂਪਰੇਖਾ, ਕਰਤਾਰਪੁਰ ਦਾ ਵਿਚਾਰ, ਕਰਤਾਰਪੁਰ ਦੀ ਸਥਾਪਨਾ, ਕਰਤਾਰਪੁਰ ਦਾ ਜੋ ਰਹਿਣ ਸਹਿਣ ਜਾਂ ਉੱਥੋਂ ਦੀ ਜੀਵਨ ਜਾਂਚ ਸੀ ਕਿਸ ਢੰਗ ਨਾਲ ਸੀ, ਕਰਤਾਰਪੁਰ ਨਾਲ ਜੁੜੀਆਂ ਇਤਿਹਾਸਕ ਘਟਨਾਵਾਂ, ਕਰਤਾਰਪੁਰ ਦੀ ਰੂਹਾਨੀਅਤ ਤੇ ਮੌਜੂਦਾ ਸਥਿਤੀ ਦੇ ਸੰਦਰਭ ਦੇ ਵਿੱਚ ਕਰਤਾਰਪੁਰ ਦੀ ਕੀ ਖਾਸੀਅਤ ਹੈਗੀ ਹੈ, ਉਸ ਛੋਟੀ ਜਿਹੀ ਕਿਤਾਬ ਰਾਹੀਂ ਬਾ ਕਮਾਲ ਜਿਹੜੀ ਹੈ ਪੇਸ਼ ਕੀਤੀ ਗਈ ਹੈ। ਔਰ ਕਿਤਾਬ ਦੀ ਛਪਾਈ ਦੀ ਗੱਲ ਕਰੀਏ ਤਾਂ ਕਿਤਾਬ ਦੇ ਹਰ ਪੰਨੇ ਉੱਤੇ ਕਰਤਾਰਪੁਰ ਦੀ ਜੋ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਉਹਦਾ ਪੈਨਸਲ ਸਕੈਚ ਲੱਗਿਆ ਹੋਇਆ। ਉੱਥੇ ਵਿੱਚ ਜਾ ਕੇ ਰੰਗਦਾਰ ਤਸਵੀਰਾਂ ਵੀ ਨੇ, ਜਿਹਦੇ ਵਿੱਚ ਗੁਰਦੁਆਰਾ ਸਾਹਿਬਾਨ ਵਿੱਚ ਜੋ ਜਦੋਂ ਇਹਦਾ ਉਦਘਾਟਨ ਹੋਇਆ ਸੀਗਾ, ਨਵ ਨਿਰਮਿਤ ਦਰਬਾਰ ਦੀ ਤਸਵੀਰ ਹੈ, ਤੇ ਜਦੋਂ ਦੋ ਹਜ਼ਾਰ ਉੱਨੀ ਵਿੱਚ ਲਾਂਘਾ ਖੋਲ੍ਹਿਆ ਗਿਆ ਉਸ ਵੇਲੇ ਦੀਆਂ ਤਸਵੀਰਾਂ ਨੇ, ਰਾਤ ਦਾ ਦ੍ਰਿਸ਼, ਦਿਨ ਦਾ ਦ੍ਰਿਸ਼, ਤੇ ਉੱਥੇ ਜੋ ਹਿੰਦੂ ਸ਼ਰਧਾਲੂਆਂ ਦੇ ਵੱਲੋਂ ਜੋ ਸਮਾਧ ਬਣਾਈ ਗਈ ਤੇ ਮੁਸਲਮਾਨ ਸ਼ਰਧਾਲੂਆਂ ਵੱਲੋਂ ਜੋ ਮਜ਼ਾਰ ਬਣਾਈ ਗਈ, ਉਹਦੀਆਂ ਤਸਵੀਰਾਂ ਵੀ ਇਸ ਕਿਤਾਬ ਦੇ ਵਿੱਚ ਸੁਸ਼ੋਭਿਤ ਨੇ। ਕੁੱਲ ਮਿਲਾ ਕੇ ਕਿਤਾਬ ਸਾਡੇ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਸਾਨੂੰ ਆਪਣੇ ਵਿਰਸੇ, ਵਿਰਾਸਤ ਔਰ ਸੱਭਿਆਚਾਰ ਦੇ ਨਾਲ ਜੋੜਨ ਦੇ ਵਿੱਚ ਇਹ ਕਿਤਾਬ ਪੂਰੀ ਤਰ੍ਹਾਂ ਸਫਲ ਹੈ। ਕਰਤਾਰਪੁਰ ਦਾ ਵਿਰਸਾ, ਲੇਖਕ ਪ੍ਰਿਥੀਪਾਲ ਸਿੰਘ ਕਪੂਰ, ਇੱਕ ਸੌ ਚਾਰ ਪੰਨੇ ਤੇ ਇੱਕ ਸੌ ਪੱਚੀ ਰੁਪਏ ਇਹਦੀ ਕੀਮਤ ਹੈ। ਸੋ ਇਹ ਸੀ ਅੱਜ ਦੀ ਕਿਤਾਬ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।